ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਪੌਣੇ ਛੇ ਤੇ ਆਪਾਂ ਨੂੰ ਨਾ ਅੱਜ ਕੰਮ ਨੂੰ ਹੋ ਗਿਆ ਬਹੁਤ ਜ਼ਿਆਦਾ ਕਵੇਲਾ ਤੇ ਆਪਾਂ ਚਲੇ ਗਏ ਤੇ ਪਹਿਲਾਂ ਰਿਸ਼ਤੇਦਾਰੀ ਦੇ ਵਿੱਚ ਤੇ ਆਪਣੀ ਭੂਆ ਜੀ ਉਹਨਾਂ ਨੂੰ ਦੇਣ ਗਏ ਤੇ ਲੋਹੜੀ ਦਾ ਸੰਧਾਰਾ। ਦੇਖੋ ਜੀ, ਉੱਥੇ ਜਦੋਂ ਆਪਾਂ ਗੱਲਾਂ ਬਾਤਾਂ ਲੱਗ ਜਾਂਦੇ ਮਾਰਨ, ਫਿਰ ਮੱਲੋ ਮੱਲੀ ਟਾਈਮ ਹੋ ਜਾਂਦਾ ਏ। ਤੇ ਆ ਕੇ ਆਪਾਂ ਨੇ ਫਟਾਫਟ ਸਾਰੀ ਸਬਜ਼ੀ ਦੀ ਤਿਆਰੀ ਕਰੀ ਆ ਤੇ ਆਪਾਂ ਨੇ ਧਰ ਦਿੱਤੀ ਹੈ ਗੈਸ ਦੇ ਉੱਪਰ ਕੜਾਹੀ ਤੇ ਅੱਜ ਆਪਾਂ ਬਣਾਵਾਂਗੇ ਮਟਰ ਪਨੀਰ ਦੀ ਸਬਜ਼ੀ ਤੇ ਸਾਰਿਆਂ ਦੀ ਹੁੰਦੀ ਹੈ ਫੇਵਰੇਟ। ਚਲੋ ਜੀ, ਹੁਣ ਆਪਾਂ ਫਟਾਫਟ ਨਾ ਬਹੁਤੀਆਂ ਗੱਲਾਂ ਨਾ ਮਾਰਦੇ ਹੋਏ ਤੇ ਆਪਾਂ ਹੁਣ ਕੜਾਹੀ ਦੇ ਵਿੱਚ ਪਾਉਣੇ ਆ ਸਰੋਂ ਦਾ ਤੇਲ। ਦੇਖੋ ਜੀ, ਜੇ ਤਾਂ ਪਹਿਲਾਂ ਤਾਂ ਐ ਹੁੰਦਾ ਵੀ ਰਿਸ਼ਤੇਦਾਰੀ 'ਚ ਜਾਣਾ ਆਪਾਂ ਨੇ, ਭੱਜ ਭੱਜ ਕੇ ਕੰਮ ਨਿਬੇੜਨਾ ਪੈਂਦਾ, ਆ ਕੇ ਨਾ ਫੇਰ ਕੰਮ ਦੀ ਸਪੀਡ ਵੱਧ ਜਾਂਦੀ ਆ ਵੀ ਛੇਤੀ ਛੇਤੀ ਕਰੀਏ, ਕਿਤੇ ਕਵੇਲਾ ਨਾ ਹੋ ਜਾਵੇ। ਦੇਖੋ ਨੇ ਇੱਧਰ ਸਰੋਂ ਦਾ ਤੇਲ ਪਾ ਦਿੱਤਾ ਏ ਤੇ ਆਪਾਂ ਨੇ ਇਹ ਪੇਸਟ ਵੀ ਬਣਾ ਲਿਆ ਏ। ਦੇਖੋ ਜੀ, ਜਿੰਨੇ ਵੀ ਇਹਦੇ ਵਿੱਚ ਵੱਧ ਪਿਆਜ਼ ਹੋਣਗੇ ਨਾ, ਮਟਰ ਪਨੀਰ ਦੀ ਜਿਹੜੀ ਸਬਜ਼ੀ ਹੋਊਗੀ ਨਾ, ਉਹ ਗਾੜੀ ਗਾੜੀ ਜੀ ਵਧੀਆ ਲੱਗਦੀ ਆ। ਪਾਣੀ ਧਾਣੀ ਜਾਂ ਮੈਨੂੰ ਤਾਂ ਬਿਲਕੁਲ ਵੀ ਪਸੰਦ ਨਹੀਂ ਹੈਗਾ। ਤੇ ਇੱਧਰ ਆਪਾਂ ਨੇ ਨਾ ਮਟਰ ਵੀ ਐ ਚੰਗੀ ਤਰ੍ਹਾਂ ਤਿੰਨ ਚਾਰ ਪਾਣੀਆਂ ਦੇ ਵਿੱਚ ਵਾਸ਼ ਕਰ ਲਏ ਨੇ। ਵਾਸ਼ ਕਰਕੇ ਨਾ ਇਹ ਵੀ ਆਪਾਂ ਨੇ ਰੈਡੀ ਕਰਕੇ ਰੱਖ ਦਿੱਤੇ ਨੇ ਤੇ ਫਟਾਫਟ ਆਪਾਂ ਨੇ ਲਾਉਣਾ ਹੈ ਤੜਕਾ। ਦੇਖੋ ਜੀ, ਕਾਹਲੀ ਦੇ ਮੂਹਰੇ ਕਹਿੰਦੇ ਹੁੰਦੇ ਆ ਵੀ ਟੋਏ ਟੋਏ ਹੁੰਦੇ ਆ। ਜਦ ਆ ਕੇ ਫਰਿੱਜ ਖੋਲੀ, ਫਰਿੱਜ ਦੇ ਵਿੱਚ ਹਰਾ ਧਨੀਆ ਵੀ ਨਹੀਂ ਤਾਂ ਹੈਗਾ। ਤੇ ਤੜਕਾ ਲਾ ਕੇ ਫਿਰ ਖੇਤਾਂ ਦੇ ਵਿੱਚ ਜਾਣਾ ਧਨੀਆ ਲੈਣ ਵਾਸਤੇ ਤੇ ਫਿਰ ਬਹੁਤ ਜ਼ਿਆਦਾ ਹੋਰ ਵੀ ਕੰਮ ਪਏ ਆ। ਚਲੋ ਜੀ, ਪਹਿਲਾਂ ਆਪਾਂ ਸਬਜ਼ੀ ਬਣਾ ਲਈਏ, ਕੰਮ ਤਾਂ ਬਾਅਦ ਵਿੱਚ ਦੇਖੀ ਜਾਵਾਂਗੇ। ਚਲੋ ਜੀ, ਹੁਣ ਗਰਮ ਹੋ ਗਿਆ ਤੇਲ ਤੇ ਆਪਾਂ ਪੇਸਟ ਪਾ ਦੇਣੇ ਵਿੱਚ। ਤੇ ਆਪਾਂ ਨੇ ਦੋ ਚਮਚੇ ਲੱਤੇ ਨੇ ਜੀਰੇ ਦੇ। ਦੇਖੋ ਜੀ, ਜਿਹੜਾ ਜੀਰਾ ਹੁੰਦਾ ਨਾ, ਸਬਜ਼ੀ ਦਾ ਨਾ ਸਵਾਦ ਇੰਨਾ ਜ਼ਿਆਦਾ ਵਧਾ ਦਿੰਦਾ ਨਾ, ਕੁਛ ਪੁੱਛੋ ਹੀ ਨਾ। ਇਹਨੇ ਆਪਣੇ ਨਾ ਮਸਾਲਾ ਗੋਲਡ ਬਰਾਊਨ ਹੁੰਦਾ ਹੈ ਤੇ ਆਪਾਂ ਹੁਣ ਟਮਾਟਰ ਪੀਹ ਲੈਂਦੇ ਆ। ਚਲੋ ਜੀ, ਆਪਾਂ ਨੇ ਟਮਾਟਰ ਵੀ ਟਮਾਟਰਾਂ ਦੀ ਆਪਾਂ ਨੇ ਪਿਊਰੀ ਬਣਾ ਲਈ ਹੈ ਤੇ ਆਪਾਂ ਨੇ ਨਾ ਤਿੰਨ ਪੈਕਟ ਲੱਤੇ ਨੇ ਪਨੀਰ ਦੇ ਤੇ ਆਪਾਂ ਨਾਲ ਦੀ ਨਾਲ ਇਹਨਾਂ ਦੀ ਵੀ ਕਟਿੰਗ ਕਰ ਲੈਂਦੇ ਆ। ਦੇਖੋ ਜੀ, ਇਹ ਪਨੀਰ ਬਹੁਤ ਵਧੀਆ ਹੁੰਦਾ, ਵੇਰਕਾ ਵਾਲਿਆਂ ਦਾ ਪਨੀਰ ਆ ਇਹ। ਹਾਂ, ਪੂਰਾ ਜੰਮਿਆ ਪਿਆ। ਇਹਦੀ ਆਪਾਂ ਕਟਿੰਗ ਵੀ ਨਾ ਨਾਲ ਦੀ ਨਾਲੇ ਕਰ ਲੈਂਦੇ ਆ।
ਬਸ ਇੰਨੇ ਕੁ ਪੀਸ ਉਹ ਠੀਕ ਨੇ। ਪੀਸ ਕੱਟ ਕੱਟ ਕੇ ਨਾ ਇਹਦੇ ਵਿੱਚ ਪਾ ਦਿੰਦੇ ਹਾਂ। ਚਲੋ ਜੀ, ਆਪਣਾ ਨਾ ਮਸਾਲਾ ਵੀ ਹੁਣ ਗੋਲਡ ਬਰਾਊਨ ਹੋ ਚੱਲਿਆ। ਹੁਣ ਮਸਾਲਾ ਇਹ ਚੰਗੀ ਤਰ੍ਹਾਂ ਗੋਲਡ ਬਰਾਊਨ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਸੁੱਕੇ ਮਸਾਲੇ ਐਡ, ਨੂਣ, ਮਿਰਚ ਮਸਾਲਾ, ਹਲਦੀ। ਤੇ ਹੁਣ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਜਿਹੜੀ ਆਪਣੇ ਕੋਲ ਟਮਾਟਰਾਂ ਦੀ ਪਿਊਰੀ ਬਣਾਈ ਹੋਈ ਹੈ, ਉਹ ਵੀ ਵਿੱਚ ਐ ਚੰਗੀ ਤਰ੍ਹਾਂ ਐਡ ਕਰ ਦਿੰਦੇ ਆ। ਦੇਖੋ ਜੀ, ਸਬਜ਼ੀ ਬਣਾਉਣ ਨੂੰ ਤਾਂ ਬਿਲਕੁਲ ਵੀ ਟਾਈਮ ਨਹੀਂ ਲੱਗਦਾ ਹੈਗਾ, ਬਸ ਤਿਆਰੀ ਕਰਨੇ ਨੂੰ ਟਾਈਮ ਲੱਗਦਾ ਹੈ। ਤੇ ਆਪਾਂ ਨੇ ਹੁਣ ਮਿੰਟ ਸਕਿੰਟਾਂ ਦੇ ਵਿੱਚ ਤੜਕਾ ਲਾ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਨਾ ਕਲਰ ਵਾਸਤੇ ਪਾਵਾਂਗੇ ਦੇਗੀ ਮਿਰਚ। ਦੇਗੀ ਮਿਰਚ ਪਾ ਕੇ ਨਾ ਦੇਖੋ ਜੀ, ਸਬਜ਼ੀ ਦਾ ਕਲਰ ਨਾ ਬਹੁਤ ਵਧੀਆ ਹੋ ਜਾਂਦਾ। ਇਹਨੂੰ ਮਸਾਲੇ ਨੂੰ ਆਪਾਂ ਨਾ ਉਨੀ ਦੇਰ ਤੱਕ ਭੁੰਨੂਗੇ ਜਿੰਨਾ ਤੱਕ ਨਾ ਇਹ ਮਸਾਲਾ ਨਾ ਤੇਲ ਨਾ ਛੱਡ ਜਾਵੇ। ਇਹ ਮਸਾਲੇ ਦੀ ਨਾ ਇਹ ਖੁਸ਼ਬੂਆਂ ਦੇਖੋ ਸਾਰੀ ਕਿਚਨ ਦੇ ਵਿੱਚ ਆ ਰਹੀਆਂ ਨੇ। ਹੁਣ ਇਹਦੇ ਵਿੱਚ ਨਾ ਆਪਾਂ ਥੋੜਾ ਜਿਹਾ ਪਾ ਦੇਣਾ ਪਾਣੀ। ਦੇਖੋ ਜੀ, ਆਪਣੇ ਮਸਾਲੇ ਦਾ ਨਾ ਬਹੁਤ ਵਧੀਆ ਕਲਰ ਆਇਆ ਹੈ।
ਤੇ ਹੁਣ ਆਪਾਂ ਇਹਦੇ ਵਿੱਚ ਹਰੇ ਮਟਰ ਐਡ ਕਰ ਦਿੰਨੇ ਆ। ਇਹਨੂੰ ਵੀ ਐ ਚੰਗੀ ਤਰ੍ਹਾਂ ਨਾ ਮਸਾਲੇ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਨਾ ਮੇਰੇ ਇੱਕ ਪਾਸੇ ਕਰਿਆ ਪਿਆ ਗਰਮ ਪਾਣੀ, ਤਾਂ ਕਿ ਸਬਜ਼ੀ ਨੂੰ ਨਾ ਬਾਹਲਾ ਟਾਈਮ ਨਾ ਲੱਗੇ। ਤੇ ਨਾਲ ਦੀ ਨਾਲ ਆਪਾਂ ਨੇ ਪਾਣੀ ਐਡ ਕਰ ਦੇਣਾ ਹੈ। ਹੁਣ ਆਪਾਂ ਨੇ ਇਹਦੇ ਵਿੱਚ ਪਾਣੀ ਐਡ ਕਰ ਦਿੱਤਾ ਹੈ। ਆਪਾਂ ਢੱਕਣ ਦੇ ਨਾਲ ਕਵਰ ਕਰਕੇ ਨਾ ਇਹਨੂੰ ਹੁਣ ਆਪਾਂ ਨਾ ਪੱਕਣ ਦਿੰਨੇ ਆ। ਤੇ ਹੁਣ ਆਪਾਂ ਚੱਲਦੇ ਆ ਖੇਤਾਂ ਵਿੱਚ ਧਨੀਆ ਲੈਣ ਵਾਸਤੇ, ਤੇ ਆਪਾਂ ਤੁਹਾਨੂੰ ਦਿਖਾਉਨੇ ਆ, ਨਾਲੇ ਖੇਤ ਦਿਖਾਉਨੇ ਆ, ਨਾਲੇ ਕਣਕਾਂ ਦਿਖਾਉਨੇ ਆ। ਚਲੋ ਜੀ, ਉੱਥੇ ਜਾ ਕੇ ਮਿਲਦੇ ਆਪਾਂ ਤੁਹਾਨੂੰ ਖੇਤਾਂ 'ਚ। ਚਲੋ ਜੀ, ਆਪਾਂ ਆ ਗਏ ਹੁਣ ਧਨੀਆ ਵੱਢਣ। ਦੇਖੋ ਕਿੱਡਾ ਕਿੱਡਾ ਧਨੀਆ ਹੋਇਆ ਪਿਆ ਏ ਤੇ ਚਾਰੇ ਪਾਸੇ ਹਰੇਵਾਈ ਉਹ ਹਰੇਵਾਈ ਨਜ਼ਰ ਆਉਂਦੀ ਆ। ਦੇਖੋ ਜੀ, ਕੋਈ ਵੱਢਦਾ ਏ ਬਰਸੀਨ ਤੇ ਸਾਡਾ ਛੋਟੂ ਲੱਗਿਆ ਬਰਸੀਨ ਵੱਢਣ। ਦੇਖੋ ਜੀ, ਮੈਂ ਆਈ ਦੀ ਧਨੀਆ ਲੈਣ ਤੇ ਮੇਰੇ ਮਗਰੇ ਮਗਰ ਨਾ ਦੇਖੋ ਰੂਸੀ ਵੀ ਪਹੁੰਚ ਗਈ ਹੈ। ਇਹਨੂੰ ਬਹੁਤ ਜ਼ਿਆਦਾ ਸ਼ੌਂਕ ਆ ਖੇਤਾਂ 'ਚ ਗੇੜਾ ਮਾਰਨ ਦਾ। ਇਹ ਨਾ ਦਿਹਾੜੀ ਦੇ ਵਿੱਚ ਦੋ ਤਿੰਨ ਗੇੜੇ ਨਾ ਜ਼ਰੂਰ ਮਾਰ ਦਿੰਦੀ ਆ। ਤੈਨੂੰ ਤਾਂ ਮੈਂ ਕਿਹਾ ਤਾਂ ਵੀ ਇਹਨੂੰ ਥੋੜ੍ਹਾ ਜਿਹਾ ਵੱਢ ਦੇ, ਇੰਨਾ ਜ਼ਿਆਦਾ ਹੋਇਆ ਪਿਆ ਧਨੀਆ, ਇਹਨੂੰ ਵੱਢ ਕੇ ਨਾ ਮੱਝਾਂ ਨੂੰ ਪਾ ਦੇ। ਬਹੁਤ ਜ਼ਿਆਦਾ ਹੋਇਆ ਪਿਆ ਤੇ ਹੇਠਾਂ ਤੇ ਨਾ ਚੰਗੀ ਤਰ੍ਹਾਂ ਫੁੱਟ ਜੂਗਾ। ਦੇਖੋ ਜੀ, ਇੰਨਾ ਧਨੀਆ ਲਾਇਆ ਹੋਇਆ ਨਾ, ਇੰਨਾ ਤਾਂ ਖਾ ਵੀ ਨਹੀਂ ਹੁੰਦਾ ਹੈਗਾ। ਪਾਲਕ ਵੀ ਬੇਵਜ੍ਹਾ ਹੋਈ ਪਈ ਆ। ਦੇਖੋ ਇੱਧਰ ਕਣਕਾਂ ਵੀ ਬਹੁਤ ਸੋਹਣੀਆਂ ਹੋਈਆਂ ਵੀਆਂ ਤੇ ਬਹੁਤ ਨਾ ਖੇਤਾਂ ਦੇ ਵਿੱਚ ਆ ਕੇ ਨਾ ਦਿਲ ਖੁਸ਼ ਹੋ ਜਾਂਦਾ ਏ। ਬਸ ਕਾ ਥੋੜ੍ਹਾ ਕਰ, ਇੰਨਾ ਕੀ ਕਰਨਾ ਹੈ, ਥੋੜ੍ਹਾ ਹੀ ਚਾਹੀਦਾ ਧਨੀਆ। ਹੋਰ ਤੇਰੀ ਘਰ ਵਾਲੀ ਦਾ ਕੀ ਹਾਲ ਚਾਲ ਆ? ਠੀਕ ਠਾਕ ਆ? ਲੈ ਮੈਨੂੰ ਇਹ ਫੜਾ ਦੇ, ਮੈਂ ਉਹ ਲੈ ਕੇ ਜਾਣਾ ਧਨੀਆ। ਦੇਖੋ ਜੀ, ਇਹ ਹੈਗਾ ਸਾਡਾ ਛੋਟੂ। ਇਹ ਥੋੜ੍ਹਾ ਜਿਹਾ ਵੀਡੀਓ ਸਾਹਮਣੇ ਨਾ ਥੋੜ੍ਹਾ ਜਿਹਾ ਸ਼ਰਮਾ ਜਾਂਦਾ ਏ, ਉਹ ਬਥੇਰੀਆਂ ਗੱਲਾਂ ਬਾਤਾਂ ਮਾਰਦਾ ਏ। ਦੇਖੋ ਜੀ, ਜਦੋਂ ਆਪਣਾ ਨਾ ਬਰਸੀਨ ਇਸ ਤਰ੍ਹਾਂ ਵਢਾਈ ਲੱਗ ਜਾਂਦਾ ਨਾ, ਆਪਾਂ ਵੱਢਣ ਲੱਗ ਜਾਂਦੇ ਬਰਸੀਨ ਨੂੰ, ਦੇਖੋ ਫਿਰ ਸਾਗ ਨਾ ਨਾਲ ਦੀ ਨਾਲ ਨਾ ਫਿਰ ਖਤਮ ਹੋ ਜਾਂਦਾ ਏ। ਤੁਸੀਂ ਵੀ ਨਾ ਇਹ ਤਰੀਕਾ ਜ਼ਰੂਰ ਵਰਤਿਆ ਕਰੋ। ਦੇਖੋ ਨਾਲ ਦੀ ਨਾਲ ਆਪਾਂ ਬਰਸੀਨ ਵੱਢਣ ਲੱਗ ਜਾਂਦੇ ਹਾਂ, ਬਰਸੀਨ ਦੇ ਵਿੱਚ ਨਾ ਇਸ ਤਰ੍ਹਾਂ ਨਾ ਤੁਸੀਂ ਸਾਗ ਦੀਆਂ ਨਾ ਗੰਦਲਾਂ ਛੱਡ ਦਿਆ ਕਰੋ। ਸਾਗ ਦੀਆਂ ਗੰਦਲਾਂ ਛੱਡਣ ਦੇ ਨਾਲ ਨਾ ਦੇਖੋ ਸਾਗ ਕਿੰਨਾ ਵਧੀਆ ਲੱਗਦਾ ਖੜ੍ਹਾ। ਦੇਖੋ ਇੱਧਰ ਵੀ ਛੋਟੂ ਨੇ ਸਾਰੇ ਪਾਸੇ ਨਾ ਛੱਡੀ ਹੋਈਆਂ ਗੰਦਲਾਂ। ਫਿਰ ਇਹਨੇ ਜਦ ਇਹਨੇ ਸਾਗ ਨੇ ਬੜਾ ਹੋ ਜਾਣਾ, ਫਿਰ ਨਿਸਰ ਜਾਂਦਾ, ਨਿਸਰ ਕੇ ਨਾ ਫਿਰ ਇਹਨੂੰ ਉੱਪਰ ਚੱਕਰ ਨਾ ਫਿਰ ਗੰਦਲਾਂ ਐਨ ਚੰਗੀ ਤਰ੍ਹਾਂ ਫੁੱਟੀ ਜਾਂਦੀਆਂ। ਜਿੰਨੀ ਮਰਜ਼ੀ ਨਾ ਤੁਸੀਂ ਤੋੜੀ ਜਾਓ ਤੇ ਮਗਰ ਮਗਰ ਇਹਨਾਂ ਨੇ ਫਿਰ ਫੁੱਟੀ ਜਾਣਾ। ਤੇ ਇੱਧਰ ਛੋਟੂ ਲੱਗਿਆ ਹੋਇਆ ਹੁਣ ਬਰਸੀਨ ਵੱਢਣ, ਇਹ ਦਾਤ ਨਾਲੇ ਵੱਢਦਾ ਹੁੰਦਾ ਏ। ਦੇਖੋ ਜੀ, ਇੱਧਰ ਕਣਕਾਂ ਬਹੁਤ ਸੋਹਣੀਆਂ ਹੋਈਆਂ ਵੀਆਂ ਏ। ਰੇਹ ਲਾ ਕੇ ਪਾਣੀ ਲਾ ਦਿੱਤਾ ਤੈ ਤੇ ਪੂਰੀਆਂ ਐਨ ਹਰੇ ਵਾਈ ਉਹ ਹਰੇ ਵਾਈ ਨਜ਼ਰ ਆਉਂਦੀ ਆ। ਤੇ ਇੱਧਰ ਵੀ ਆਪਣੇ ਮੂਲੀਆਂ ਬੀਜੀਆਂ ਹੋਈਆਂ ਏ, ਇਹ ਵੀ ਮੂਲੀਆਂ ਨਾ ਖੜੀ ਇੱਕ ਵੱਟ ਖੜੀ ਆ। ਦੇਖੋ ਜੀ, ਰੂਸੀ ਨਾ ਅੰਦਰ ਬਿਲਕੁਲ ਨਹੀਂ ਬਹਿੰਦੀ ਹੈਗੀ, ਬਾਹਰ ਗੇੜੇ ਮਾਰਦੀ ਫਿਰੀ ਜਾਂਦੀ ਆ।
ਇੱਧਰ ਆਪਣਾ ਲਸਣ ਵੀ ਸੋਹਣਾ ਹੋਇਆ ਵਾ, ਇਹਦੀ ਗੜਾਈ ਕਰਤੀ ਆ। ਤੇ ਇਹਦੇ ਵਿੱਚ ਨਾ ਆਪਾਂ ਨਾ ਜਿਹੜੀ ਚੁੱਲ੍ਹੇ 'ਚ ਸਵਾਹ ਹੁੰਦੀ ਹੈ ਨਾ, ਉਹ ਪਾ ਦਿੰਦੇ ਹੁੰਦੇ, ਉਹਦੇ ਨਾਲ ਨਾ ਫਿਰ ਨਾ ਲਸਣ ਬਹੁਤ ਵਧੀਆ ਤਕੜਾ ਲਸਣ ਹੋ ਜਾਂਦਾ। ਆਪਣੇ ਮੇਥੇ ਵੀ ਐਨ ਸੋਹਣੇ ਹੋਏ ਪਏ ਆ। ਕਿਸੇ ਦਿਨ ਨਾ ਫਿਰ ਬਣਾਵਾਂਗੇ ਮੇਥੇ ਵਾਲੀਆਂ ਰੋਟੀਆਂ। ਦੇਖੋ ਜੀ, ਮੈਂ ਤੁਹਾਨੂੰ ਦੱਸ ਦਿਖਾਉਂਦੀ ਆ, ਜਿਹੜਾ ਇਹ ਹਰਾ ਪਾਉਂਦਾ ਨਾ ਛੋਟੂ, ਹੱਥ ਨਹੀਂ ਲਾਉਂਦਾ ਹੈਗਾ ਬਿਲਕੁਲ ਵੀ। ਇਹਨੇ ਨਾ ਤੰਗਲੀ ਦੇ ਨਾਲ ਹੀ ਹਰਾ ਪਾਉਣਾ ਹੈ। ਦੇਖੋ, ਤੰਗਲੀ ਨਾਲ ਇਸ ਤਰ੍ਹਾਂ ਹਰਾ ਪਾ ਕੇ ਨਾ ਬਸ ਆਪਣੇ ਇਕੱਲਾ ਹੀ ਆਪੇ ਚੱਕ ਲੈਂਦਾ ਪੰਡ। ਦੇਖੋ, ਇਹਨੇ ਹੁਣ ਮਗਰੀ ਪਾ ਲਈ, ਮਗਰੀ ਪਾ ਕੇ ਨਾ ਗੱਠ ਦੇ ਕੇ ਬਸ ਆਪ, ਕਿਸੇ ਨੂੰ ਚੁਕਾਉਣ ਦੀ ਲੋੜ ਨਹੀਂ ਹੈਗੀ। ਦੇਖੋ, ਪਿੰਡਾਂ ਦੇ ਵਿੱਚ ਨਾ ਇਸ ਤਰ੍ਹਾਂ ਕੰਮ ਧੰਦੇ ਚੱਲਦੇ ਆ। ਦੇਖੋ ਜੀ, ਮੱਝਾਂ ਰੱਖਣੀਆਂ ਕਿਹੜੇ ਸੌਖੀਆਂ ਨੇ, ਉਹਨਾਂ ਦੀ ਦੇਖਭਾਲ ਵੀ ਕਿੰਨੀ ਜ਼ਿਆਦਾ ਜ਼ਰੂਰੀ ਹੈ। ਸਾਰੀ ਦਿਹਾੜੀ ਨਾ ਵਿਚਾਰਾ ਮੱਝਾਂ ਦੇ ਵਿੱਚ ਬਿਜੀ ਰਹਿੰਦਾ। ਦੇਖੋ, ਇਹਨੇ ਪੰਡ ਚੱਕ ਲਈ ਇਸ ਤਰ੍ਹਾਂ, ਹੁਣ ਆ ਰਿਹਾ ਹੈ। ਚਾਰ ਪੰਜ ਪੰਡਾਂ ਵੱਢ ਲੈਂਦਾ ਦਿਹਾੜੀ 'ਚ, ਤਾਂ ਸਰਦਾ ਕਿਤੇ। ਉਹ ਮੈਂ ਕਿਹਾ ਦੁੱਧ ਪੀਣਾ ਸੌਖਾ ਨਹੀਂ ਹੈਗਾ, ਸਾਰੀ ਦਿਹਾੜੀ ਮੱਝਾਂ ਦਾ ਕੰਮ ਇਸ ਤਰ੍ਹਾਂ ਕਰਨਾ ਪੈਂਦਾ ਛੋਟੂ। ਹਾਂ, ਐ ਨਹੀਂ ਹੈਗਾ ਵੀ ਮੱਝਾਂ ਇੱਕ ਇੱਕ ਜਗ੍ਹਾ ਕਿੱਲੇ ਤੇ ਖੜੀਆਂ ਏ, ਉਹਨਾਂ ਵਾਸਤੇ ਪੱਠੇ ਦਾ ਵੀ ਪ੍ਰਬੰਧ ਕਰਨਾ ਪੈਂਦਾ ਏ, ਸਭ ਬਹੁਤ ਦੇਖਭਾਲ ਕਰਨੀ ਪੈਂਦੀ ਆ। ਇਹ ਨਹੀਂ ਭੋਰਾ ਵੀ ਟਿੱਕੇ ਪੈਂਦੀ, ਹੁਣ ਸਾਰੇ ਖੇਤਾਂ 'ਚ ਫਿਰ ਕੇ ਆਊਗੀ। ਬਸ ਹੁਣ ਛੋਟੂ ਦੇ ਪਿੱਛੇ ਪਿੱਛੇ ਚਲੇ ਜਾਣੇ ਨੇ। ਆਪਣੀ ਸਬਜ਼ੀ ਗਈ ਆ ਬਣ। ਜਿੰਨੀ ਕੁ ਆਪਾਂ ਨੂੰ ਨਾ ਗ੍ਰੇਵੀ ਚਾਹੀਦੀ ਸੀ ਨਾ, ਵੀ ਗਾੜੀ ਜਾਂ ਪਤਲੀ ਤੁਹਾਡੀ ਪਸੰਦ ਹੁੰਦੀ ਆ। ਦੇਖੋ ਜੀ, ਜਿਹੀ ਜਿਹੀ ਆਪਾਂ ਨੂੰ ਚਾਹੀਦੀ ਸੀ ਆਪਾਂ ਨੇ ਨਾ ਉਸ ਤਰ੍ਹਾਂ ਰੱਖ ਲਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਲੱਗੇ ਆ ਪਨੀਰ ਐਡ ਕਰਨ। ਇਹਨੂੰ ਆਪਾਂ ਨਾ ਇੱਕ ਦੋ ਮਿੰਟ ਦਾ ਸੇਕ ਲਵਾਵਾਂਗੇ। ਆਪਾਂ ਨੇ ਗੈਸ ਕੀਤਾ ਹੋਇਆ ਸਿਮ ਤੇ, ਤੇ ਇਹਨੂੰ ਆਪਾਂ ਨੂੰ ਢੱਕ ਦਿੰਨੇ ਆ ਤੇ ਆਪਾਂ ਹੁਣ ਠਹਿਰ ਕੇ ਮਿਲਦੇ ਆ। ਚਲੋ ਜੀ, ਆਪਣੀ ਸਬਜ਼ੀ ਬਣ ਗਈ ਹੈ ਤੇ ਐਂਡ ਦੇ ਵਿੱਚ ਆਪਾਂ ਪਾਵਾਂਗੇ ਹਰਾ ਧਨੀਆ। ਜਿਹੜਾ ਹਰਾ ਧਨੀਆ ਹੁੰਦਾ ਨਾ, ਇਸ ਸਬਜ਼ੀ ਦਾ ਨਾ ਫਲੇਵਰ ਇੰਨਾ ਜ਼ਿਆਦਾ ਵੱਧ ਜਾਂਦਾ ਨਾ, ਬਹੁਤ ਜ਼ਿਆਦਾ। ਦੇਖੋ ਜੀ, ਆਪਣੀ ਸਬਜ਼ੀ ਬਹੁਤ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਤੇ ਆਪਣੀ ਸਬਜ਼ੀ ਬਹੁਤ ਵਧੀਆ ਬਣੀ ਆ। ਮਟਰ ਪਨੀਰ ਦੀ ਸਬਜ਼ੀ ਸਾਰਿਆਂ ਦੀ ਪਸੰਦ ਹੈ ਤੇ ਸਾਡੀ ਸਾਰੀ ਫੈਮਿਲੀ ਨਾ ਖੁਸ਼ ਹੋ ਕੇ ਖਾਂਦੀ ਹੈ। ਤੇ ਚਲੋ ਜੀ, ਹੁਣ ਆਪਾਂ ਨਾ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਇਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦਾ ਰਵਾਂ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਧੰਨਵਾਦ। ਮਿਲਾਂਗੇ ਹੁਣ ਅਗਲੀ ਮਾਰਨਿੰਗ।